ਬਾਲ ਜੁਆਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ Nanak ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।
ਦੇਖੋ, ਬਾਲ ਪਹਿਲਾਂ ਪੈਦਾ ਹੁੰਦਾ ਬਾਲ ਹੈ, ਫਿਰ ਜਵਾਨ ਹੋ ਜਾਂਦਾ, ਫਿਰ ਬਿਰਧ ਹੋ ਜਾਂਦਾ।
ਹਾਂਜੀ।
ਤਿੰਨ ਅਵਸਥਾ ਹੈਗੀਆਂ ਨੇ ਸਾਰੀਆਂ ਦੀ।
ਹਾਂ ਹਾਂ।
ਜੇ ਸਿਰੇ ਚੜ ਜਾਣ, ਸਿਰੇ ਚੜੇ ਤਾਂ ਤਿੰਨੇ ਅਵਸਥਾ ਨੇ,
ਹੂੰ ਹੂੰ ਹੂੰ
ਬਾਲ, ਜਵਾਨੀ ਔਰ ਬਿਰਧ ਫੁੱਲ, ਤੀਨ ਅਵਸਥਾ ਜਾਣ।
ਹੂੰ।
ਤਿੰਨ ਅਵਸਥਾ ਦੇ ਵਿੱਚ ਆਦਮੀ ਦੀ ਜ਼ਿੰਦਗੀ ਲੰਘਦੀ ਹੈ।
ਬਿਰਧ ਬਿਰਧ ਫੁੰਨ ਦਾ ਕੀ ਮਤਲਬ ਹੁੰਦਾ ਜੀ?
ਨਹੀਂ ਹੋਇਆ
ਬਿਰਧ ਫੁੰਨ।
ਦੁਬਾਰਾ ਹੋ ਗਿਆ, ਪਹਿਲਾਂ ਵੀ ਤਾਂ ਬਿਰਧ ਸੀ, ਪਿਛਲੇ ਜਨਮ 'ਚ ਹੋਇਆ।
ਅੱਛਾ ਜੀ, ਦੁਬਾਰਾ ਹੋ ਗਿਆ, ਠੀਕ ਹੈ ਜੀ।
ਉਹ ਫਿਰ ਜਾਂ ਮਰਿਆ ਸੀ, ਫਿਰ ਜਾਂ ਬਿਰਧੇ ਹੋ ਕੇ ਮਰਿਆ ਸੀ,
ਹੂੰ ਹੂੰ
ਦੁਬਾਰਾ ਬਿਰਧ ਹੋ ਗਿਆ। ਇਹ ਆਏ ਕਹਿੰਦਾ ਫਿਰ ਬਿਰਧ ਹੋ ਗਿਆ।
ਹੂੰ ਠੀਕ ਹੈ ਜੀ।
ਤਿੰਨ ਅਵਸਥਾ ਜਾਣ
ਹੂੰ ਹੂੰ। ਕਹੋ Nanak ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।
ਪਾਸੇ ਤਿੰਨੇ ਅਵਸਥਾ ਬਿਰਥੀਆਂ ਨੇ ਭਜਨ ਬਿਨਾਂ, ਨਾਮ ਤੇ ਬਿਨਾਂ।
ਹੂੰ ਹੂੰ ਹੂੰ
ਜੇ ਸੱਚ ਨੂੰ ਜਾਣਿਆ ਨਹੀਂ, ਸੱਚ ਦਾ ਗਿਆਨ ਹਾਸਲ ਕੀਤਾ ਨਹੀਂ, Gurbani Gurmat ਲਈ ਨਹੀਂ, ਸਿੱਖਿਆ Gurmat ਦੀ, ਤਾਂ ਤਿੰਨੇ ਅਵਸਥਾ ਬਿਰਥੀਆਂ ਚਲੀਆਂ ਗਈਆਂ।
ਹੂੰ।
ਹਾਂਜੀ
ਆਪਾਂ ਇਹ ਵੀ ਵੀ ਇੱਥੇ ਅੱਖਰ ਜਿਹੜਾ ਤੀਨ ਲਿਖਿਆ ਹੈ, Gurbani ਵਿੱਚ ਹਮੇਸ਼ਾ ਤਿੰਨ ਵਾਸਤੇ, ਤਿੰਨ ਵਾਸਤੇ ਤੀਨ ਹੀ ਲਿਖਿਆ ਜਾਂਦਾ ਜੀ।
ਹਾਂ, ਤੀਨ ਉਹਦਾ ਦੋ ਜਗ੍ਹਾ ਉਹਨੇ ਕੀਤਾ ਹੋਇਆ, ਉੱਥੇ ਗੜਬੜ ਹੋ ਗਈ।
ਹਾਂ ਹਾਂ
ਤੱਤੇ ਨੂੰ ਸਿਆਰੀ, ਨੰਨੇ ਨੂੰ ਸਿਆਰੀ, ਦੋ ਜਗ੍ਹਾ ਕੀਤਾ ਉਹਨਾਂ ਨੇ।
ਹਾਂ ਹਾਂ।
ਉਹ ਤਾਂ ਕੀਤਾ ਉਹ ਜਾਂ ਤਾਂ ਉਹ ਤਿੰਨ ਉਹਨਾਂ ਦੇ ਦਿਮਾਗ ਵਿੱਚ ਪਹਿਲਾਂ ਫਸਿਆ ਹੋਇਆ ਸੀ ਤਿੰਨ ਤਿੰਨ ਚੇਲੇ ਪ੍ਰਮਾਣ।
ਹਾਂਜੀ। ਹੂੰ ਹੂੰ
ਉਹ ਤਾਂ ਜਾਣ ਕੇ ਕੀਤੇ ਨੇ, ਉਹਨੇ ਤਾਂ ਜਾਣ ਕੇ ਕੀਤੇ ਨੇ ਤਾਰਾ ਸਿੰਘ ਰੋਤਰ ਨੇ ਤਾਂ ਉਹਨੇ ਤਾਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਕਰਦੇ ਸੀਗੇ।
ਹੂੰ ਹੂੰ। ਹਾਂਜੀ। ਹੂੰ ਹੂੰ।
ਉਹ ਤਾਂ ਉਹ ਉਹ ਤਾਂ ਉਹਨੇ ਤਾਂ ਸਾਨੂੰ ਬਣਾਉਣੀ ਸੀ, ਜਾਣ ਬੁੱਝ ਕੇ ਕੀਤੇ ਸੀ।
ਠੀਕ ਹੈ। ਹੂੰ
ਸਾਹਬ ਉਹਨੇ ਵੀ ਉਹਦੇ ਤੇ ਮੋਹਰ ਲਾਤੀ ਜਾਣ ਬੁੱਝ ਕੇ।
ਹੂੰ ਹੂੰ।
ਸਾਹਬ ਉਹਨੇ ਵੀ ਉਹੀ ਕੁਝ ਕੀਤਾ ਜਿਹੜਾ ਉਹਨੇ ਕੀਤਾ ਸੀ।
ਠੀਕ ਹੈ ਜੀ। ਵੀ ਅਰਥ ਜਦੋਂ ਤਿੰਨ ਦੇ ਕਰਨੇ ਆ ਤਾਂ ਤੀਨ ਲਿਖਿਆ ਹੋਏਗਾ, ਅਦਰਵਾਈਜ਼ ਜੇ ਤਿੰਨ ਲਿਖਿਆ ਹੈ ਤਾਂ ਤਿੰਨ ਤਾਂ ਪ੍ਰੋਨਾਊਨ ਹੈ।
ਆਓ Gurbani ਚ ਕਿਤੇ ਵੀ ਤਿੰਨ ਤਿੰਨ ਲਫ਼ਜ਼ ਤੱਤੇ ਨੂੰ ਸਿਆਰੀ ਨੰਨਾ ਬਹੁਤ ਵਾਰ ਆਇਆ,
ਹੂੰ ਹੂੰ ਬਹੁਤ ਵਾਰ ਆਇਆ, ਹਾਂਜੀ।
ਨੰਨੇ ਨੂੰ ਕੰਨਾ ਵੀ ਆਇਆ, ਤਿੰਨਾਂ ਵੀ ਆਇਆ।
ਹਾਂਜੀ।
ਚੋਲੇ ਜਿਨ ਕੇ ਰਤੜੇ ਕੰਤ ਤਿਨਾਂ ਕੇ ਪਾਸ,
ਹੂੰ ਹੂੰ
ਜਿਨ ਕੇ ਚੌੜੇ ਰਤੜੇ ਕੰਤ ਤਿਨਾਂ ਕੇ ਪਾਸ। ਉਹਦੇ ਤਿੰਨਾਂ ਕੇ ਪਾਸ ਕਿਉਂ ਨਹੀਂ ਪੜਦੇ?
ਹੂੰ
ਉੱਥੇ ਨਹੀਂ ਪੜਦੇ ਤਿੰਨਾਂ ਕੇ ਪਾਸ।
ਹੂੰ
ਹਾਲਾਂਕਿ ਉੱਥੇ ਤੱਤੇ ਨੂੰ ਸਿਆਰੀ ਹੈ, ਨੰਨੇ ਨੂੰ ਕੰਨਾ ਤਿੰਨਾਂ ਬਣਦਾ, ਉੱਥੇ ਨਹੀਂ ਪੜਦੇ।
ਹੂੰ ਹੂੰ। ਹਾਂਜੀ।
ਅੱਛਾ ਏਦਾਂ ਹੀ ਹੈ, ਉਹਨਾਂ ਨੇ ਜਾਣ ਕੇ ਕਰਨਾ ਸੀ ਕਰਤਾ। ਹਾਲਾਂਕਿ ਜਪਜੀ ਸਾਹਿਬ ਦੇ ਵਿੱਚ ਕਿੰਨੀ ਚੇਲੇ ਪ੍ਰਵਾਨ,
ਹੂੰ
ਤਿੰਨ ਚੇਲੇ ਨੇ ਉਹਦਾ ਅਰਥ ਕਰ ਲਿਆ।
ਹੂੰ
ਅੱਗੇ ਜਾ ਕੇ ਜਦ ਕਿਹਾ ਕੇਤੇ ਬਰਮੇ ਘੜਤ ਘੜੀਏ ਰੂਪ ਰੰਗ ਕੇ ਬੇਸ, ਉੱਥੇ ਬਰਮੇ ਕਿੱਥੋਂ ਲੈ ਕੇ ਆਉਣਗੇ ਕੇਤੇ?
ਹੂੰ
ਬਰਮੇ ਤਾਂ ਇੱਕੋ ਹੀ ਰਹਿ ਗਿਆ ਉਹਨਾਂ ਕੋਲ ਤਿੰਨਾਂ ਦੇ ਵਿੱਚ।
ਹੂੰ ਹੂੰ।
ਉਹ ਨਹੀਂ ਖਿਆਲ ਕੀਤਾ ਕੇਤੇ ਬਰਮੇ ਕਿਹਾ ਹੈ।